ਬਰਸਾਤਾਂ ਬਹੁਤ ਹੋ ਰਹੀਆਂ ਨੇ, ਹਿਮਾਚਲ ਦੇ ਵਿੱਚ ਹੋ ਰਹੀਆਂ ਨੇ, ਸਾਰੇ ਕਿਤੇ ਹੋ ਰਹੀਆਂ ਨੇ, ਪਰ ਅੱਜ ਦੀ ਘੜੀ ਜੋ ਹੈ ਪਾਣੀ ਦੀ ਡੈਮਾਂ ਦੀ ਕਪੈਸਿਟੀ ਦੇ ਮੁਤਾਬਕ ਸਰ ਕਿਸੇ ਪਾਸੇ ਵੀ ਕੋਈ ਡਰ ਵਾਲੀ ਗੱਲ ਨਹੀਂ, ਕੋਈ ਖਤਰੇ ਵਾਲੀ ਗੱਲ ਨਹੀਂ, ਕਿਉਂਕਿ ਡੈਮਾਂ ਦੇ ਪਾਣੀ ਦੀ ਸਰ ਜਿਹੜੀ ਭਾਖੜਾ ਡੈਮ ਦੀ ਹੈ ਸਰ, ਉੱਥੇ ਅੱਜ 1593 ਫੁੱਟ ਪਾਣੀ ਹੈ ਉੱਥੇ ਝੀਲ ਦੇ ਵਿੱਚ। ਤੇ ਜਦੋਂ ਹੜ੍ਹਾਂ ਦੀ ਸਥਿਤੀ ਬਣੀ ਤੀ 2023 ਦੇ ਵਿੱਚ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ 2023 ਵੇਲੇ ਹੀ ਸਭ ਤੋਂ ਜ਼ਿਆਦਾ ਹੜ੍ਹ ਆਏ ਤੀ ਤੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਸੀ, ਤਾਂ ਉਸ ਸਮੇਂ ਜਿਹੜੀ ਅੱਜ ਦੇ ਦਿਨ 1634.27 ਫੁੱਟ ਉੱਥੇ ਪਾਣੀ ਸੀ ਤੇ ਅੱਜ ਦੇ ਕੰਪੈਰੀਟਿਵਲੀ 40.6 ਫੁੱਟ ਜ਼ਿਆਦਾ ਸੀ। ਇਸੇ ਤਰ੍ਹਾਂ ਸਰ ਪੌਂਗ ਡੈਮ ਹੈ ਜਿਹੜਾ, ਉੱਥੇ ਅੱਜ 1328 ਫੁੱਟ ਹੈ ਤੇ 2023 ਦੇ ਵਿੱਚ 1366 ਫੁੱਟ ਸੀ ਅੱਜ ਦੇ ਦਿਨ, ਜਿਹੜਾ 38.72 ਫੁੱਟ ਜ਼ਿਆਦਾ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਅੱਜ 1658.37 ਫੁੱਟ ਤੇ ਉਸ ਸਮੇਂ 2023 ਦੇ ਵਿੱਚ 1715.51 ਫੁੱਟ ਸੀ, ਜਿਹੜਾ ਕੁੱਲ 57.14 ਫੁੱਟ ਜ਼ਿਆਦਾ ਸੀ। ਸੋ ਇਸ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਜੇ ਹੜ੍ਹਾਂ ਦੀ ਸਥਿਤੀ ਕਿਸੇ ਕਿਸਮ ਦੀ ਕੋਈ ਅੱਜ ਦੀ ਤਾਰੀਖ ਦੇ ਵਿੱਚ ਨਜ਼ਰ ਨਹੀਂ ਆਉਂਦੀ, ਪਰ ਜੇ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਕੋਈ ਹੜ੍ਹ ਆ ਜਾਂਦੇ ਆ, ਤਾਂ ਸਰਕਾਰ ਵੱਲੋਂ ਪੂਰੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ।